ਜੀ ਭਰਤਗੜ੍ਹ ਦਾ ਕਿਲਾ ਦਿਖਾਉਣ ਲੱਗੇ ਜੀ ਤੁਹਾਨੂੰ ਜੀ, ਔਰ ਭਰਤਗੜ੍ਹ ਦੇ ਕਿਲੇ ਦਾ ਇਤਿਹਾਸ ਦੱਸਾਂਗੇ ਜੀ। ਬੜਾ ਪੁਰਾਣਾ ਕਿਲਾ ਜੀ, ਸਿੱਖ ਇਤਿਹਾਸ ਨਾਲ ਸੰਬੰਧਿਤ ਇਹ ਕਿਲਾ ਜੀ। ਔਰ ਇਸ ਸਮੇਂ ਮੈਡਮ ਜਤਿੰਦਰ ਕੌਰ ਤੇ ਸਰਦਾਰ ਸੁਪ੍ਰੀਤ ਸਿੰਘ ਸਾਡੇ ਨਾਲ ਹੈ ਜੀ, ਇਹਨਾਂ ਦੇ ਬੇਟਾ ਜੀ। ਜੀ ਕਿੰਨਵੀਂ ਪੀੜ੍ਹੀ ਹੈ ਜੀ ਤੁਹਾਡੀ ਜੀ ਇਹ?
ਮੇਰੀ ਦਸਵੀਂ ਜੀ।
ਆਹ ਦੇਖੋ ਜੀ, ਦਸਵੀਂ ਪੀੜ੍ਹੀ ਜੀ। ਦੇਖੋ ਇਹ ਭਰਤਗੜ੍ਹ ਵਾਲੇ ਸਰਦਾਰ ਵੱਜਦੇ ਆ ਜੀ। ਮੈਮ ਤੁਹਾਡੀ ਫਿਰ ਨੌਵੀਂ ਪੀੜ੍ਹੀ ਹੋ ਗਈ ਜੀ, ਹੈ ਨਾ ਜੀ?
ਨੌਵੀਂ ਪੀੜ੍ਹੀ, ਹਾਂਜੀ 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 ਹਾਂਜੀ।
ਇਹ ਥੋੜਾ ਜਿਹਾ ਇਤਿਹਾਸ ਦੱਸੋ ਇਸ ਕਿਲੇ ਦੇ ਬਾਰੇ, ਇਹ ਕਿਹੜੇ ਕਿਹੜੀ ਮਿਸਲ ਦੇ ਨਾਲ ਸੰਬੰਧਿਤ ਹੈ, ਕੀ ਹੈ ਸਾਰਾ ਕੁਝ ਦੱਸੋ ਜੀ।
ਹਾਂਜੀ, ਇਹ ਨਵਾਬ ਕਪੂਰ ਸਿੰਘ ਉਹਨਾਂ ਨਾਲ ਸੰਬੰਧਿਤ, ਤੇ ਜਦੋਂ ਮਿਸਲਾਂ ਬਣੀਆਂ ਤਾਂ ਅਸੀਂ ਸਿੰਘਪੁਰੀਆ ਮਿਸਲ ਦੇ ਨਾਲ ਸੰਬੰਧਿਤ ਹਾਂ।
ਜੀ। ਇਹ ਸਿੰਘਪੁਰੀਆ ਮਿਸਲ ਨਾਲ ਸੰਬੰਧਿਤ ਹੈਗਾ ਕਿਲਾ ਜੀ, ਹੈ ਨਾ ਜੀ?
ਹਾਂਜੀ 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 ਹਾਂਜੀ।
ਹੂੰ ਨਵਾਬ ਕਪੂਰ ਸਿੰਘ ਤੇ ਸਿੰਘਪੁਰੀਆ ਮਿਸਲ ਨਾਲ ਸੰਬੰਧਿਤ ਹੈ ਜੀ।
ਤੇ ਸਿੰਘਪੁਰੀਆ ਮਿਸਲ, ਹਾਂਜੀ ਹਾਂਜੀ ਹਾਂਜੀ।
ਲਓ ਜੀ, ਜਰੂਰ ਕਮੈਂਟ ਕਰਿਓ। ਔਰ ਦੇਖੋ ਨਾਲ ਨਾਲ ਅਸੀਂ ਕਿਲਾ ਵੀ ਦਿਖਾ ਰਹੇ ਤੁਹਾਨੂੰ ਜੀ, ਔਰ ਬੜਾ ਜ਼ਬਰਦਸਤ ਪਲੇਸ ਹੈਗਾ ਜੀ। ਔਰ ਆਹ ਤੋਤਾ ਮੈਮ ਕਿਸ ਤਰ੍ਹਾਂ, ਪਹਿਲਾਂ ਇੱਥੇ ਗੱਲ ਸ਼ੁਰੂ ਕਰਦੇ ਜੀ। ਹਾਂਜੀ
ਤੋਤਾ ਜੀ ਇੱਥੇ ਬੁਰਜ ਤੋਂ ਨੀਚੇ ਡਿੱਗਿਆ ਹੋਇਆ ਸੀਗਾ, ਬੱਚਾ ਸੀਗਾ ਉਦੋਂ, ਇਹਦੇ ਬਾਲ ਨਹੀਂ ਸੀ, ਇਹਦੀ ਫੰਗ ਨਹੀਂ ਸੀ ਆਏ ਹੈਗੇ ਬਿਲਕੁਲ।
ਜੀ। ਹੂੰ
ਤੇ ਇਹ ਫਿਰ ਉੱਪਰ ਚੱਕ ਲਿਆਂਦਾ ਤੇ ਇਹਨੂੰ ਪਾਲਿਆ। ਫਿਰ ਪਹਿਲਾਂ ਤਾਂ ਇਹਨੂੰ ਸਰਿੰਜ ਦੇ ਨਾਲ ਇਹਨੂੰ ਫੀਡ ਕੀਤਾ, ਸਾਰਾ ਦੇਖ ਕੇ ਨੈੱਟ ਦੇ ਉੱਤੇ ਕਿ ਕਿਸ ਤਰ੍ਹਾਂ ਇਹਦੇ ਲਈ ਸੂਪ ਬਣਾਇਆ, ਤੇ ਉਹ ਇਹਨੂੰ ਦਿੰਦੀ ਰਹੀ ਤਿੰਨ ਚਾਰ ਦਿਨ।
ਜੀ, ਹੂੰ
ਫਿਰ ਹੌਲੀ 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 ਫੂਡ ਦੂਸਰੇ ਤਰ੍ਹਾਂ ਖਾਣ ਲੱਗ ਗਿਆ, ਜੋ ਅਸੀਂ ਖਾਂਦੇ ਹਾਂ ਫਰੂਟ ਵਗੈਰਾ।
ਜੀ।
ਰਸ ਬੜਾ ਖਾਂਦਾ ਚ ਸ਼ੌਕ ਨਾਲ ਇਹ, ਚਾਹ 'ਚ ਰਸ ਡੁਬੋ ਕੇ ਦੇ ਦਿਓ ਇਹਨੇ, ਇਹਨੇ ਖਾਣਾ ਮੰਗਣਾ ਇਹਨੇ ਆ ਕੇ, ਇਹਨੂੰ ਪਤਾ ਲੱਗ ਜਾਂਦਾ ਵੀ ਹੁਣ ਚਾਹ ਪੀਣੀ ਆ ਤੇ ਮੈਂ ਆ ਗਿਆ।
ਹੂੰ ਲਓ ਜੀ, ਹੁਣ ਚੱਲਦੇ ਆਪਾਂ ਕਿਲੇ ਵੱਲ ਜੀ।
ਹਾਂਜੀ ਹਾਂਜੀ ਹਾਂਜੀ
ਸਾਨੂੰ ਆਹ ਜਿਹੜੀਆਂ ਤਸਵੀਰਾਂ ਤੁਸੀਂ ਰੱਖੀਆਂ ਨੇ ਜੀ, ਥੋੜਾ ਥੋੜਾ ਦੱਸੋ ਕਿ ਸਾਰਾ ਪਿਛੋਕੜ, ਆਪਣੀ ਸਾਰੀ ਪੀੜ੍ਹੀ ਜਿਹੜੀ ਹੈ ਉਹ ਦਿਖਾਓ ਤੇ ਸਮਝਾਓ ਜੀ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਕੀ ਦਿਖਾਓਗੇ ਜੀ?
ਇਹ ਰਣਧੀਰ ਸਿੰਘ ਜੀ, ਇਹ ਸਾਡੇ ਪੜਦਾਦਾ ਜੀ, ਤੇ ਇਹ ਸਾਡੇ ਦਾਦਾ ਜੀ, ਮੇਰੇ ਮਤਲਬ ਸਾਡੀ ਨੌਵੀਂ ਪੀੜ੍ਹੀ ਦੇ,
ਜੀ ਜੀ। ਇਹ ਨੌਵੀਂ ਪੀੜ੍ਹੀ ਦੇ ਦਾਦਾ ਜੀ,
ਮਤਲਬ ਸਾਡੇ ਦਾਦਾ ਜੀ ਲੱਗੇ ਤੇ ਇਹ ਪੜਦਾਦਾ ਜੀ ਲੱਗੇ ਸਾਡੇ।
ਹਾਂਜੀ, ਇਹ ਪੜਦਾਦਾ ਜੀ, ਇਹਨਾਂ ਦਾ ਨਾਂ ਕੀ ਹੈ ਜੀ?
ਇਹ ਸਰਦਾਰ ਰਣਧੀਰ ਸਿੰਘ ਤੇ ਸਰਦਾਰ ਸੂਰਤ ਸਿੰਘ।
ਸਰਦਾਰ ਸੂਰਤ ਸਿੰਘ ਜੀ। ਲਓ ਜੀ, ਬੜੀ ਪੁਰਾਣੀ ਤਸਵੀਰ ਹੈਗੀ ਜੀ।
ਹਾਂਜੀ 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 ਹਾਂਜੀ
ਹਾਂਜੀ, ਅੱਗੇ ਚੱਲਦੇ ਜੀ। ਇਹ ਜੀ, ਹਾਂਜੀ
ਹਾਂਜੀ। ਇਹ ਹੈਗੀ ਹੈ ਜੀ ਆਪਣਾ ਚੀਫ ਆਫ ਪੰਜਾਬ ਬੁੱਕ ਦੇ ਵਿੱਚ ਜਦੋਂ ਛਪਦੀ ਸੀ ਸੰਤਾਲੀ ਤੋਂ ਪਹਿਲਾਂ ਦੀ ਇਹ ਤਸਵੀਰ, ਤੇ ਉਦੋਂ ਉਹ ਬੁੱਕ ਛਪੀ ਸੀ, ਉਸ ਤੋਂ ਬਾਅਦ ਫਿਰ ਬੰਦ ਹੋ ਗਈ ਸੀ ਛਪਣੀ, ਤੇ ਉਹਦੇ ਵਿੱਚੋਂ ਇਹ ਫੋਟੋ ਉਸ ਬੁੱਕ 'ਚ ਛਪੀ ਸੀਗੀ, ਉੱਥੋਂ ਲਈ ਹੈ ਇਹ।
ਜੀ ਜੀ। ਹੂੰ
ਇਹ ਨੇ ਹੈਗੇ ਸਰਦਾਰ ਸੂਰਤ ਸਿੰਘ, ਇਹਨਾਂ ਦੇ ਵੱਡੇ ਬੇਟੇ ਸਰਦਾਰ ਨਰਿੰਦਰ ਸਿੰਘ ਤੇ ਇਹਨਾਂ ਦੇ ਛੋਟੇ ਬੇਟੇ ਸਰਦਾਰ ਸੁਦਰਸ਼ਨ ਸਿੰਘ ਜੀ।
ਜੀ ਜੀ ਜੀ। ਲਓ ਜੀ, ਪੂਰਾ ਸਾਰਾ ਸਿਸਟਮ ਤੁਸੀਂ ਸੰਭਾਲ ਕੇ ਰੱਖਿਆ ਹੋਇਆ ਜੀ।
ਹਾਂਜੀ
ਕਿਲਾ ਬਹੁਤ ਵਧੀਆ ਤਰੀਕੇ ਨਾਲ ਪ੍ਰੀਜ਼ਰਵ ਕੀਤਾ ਜੀ। ਨਾਲ ਨਾਲ ਦੇਖੋ ਕਿਲੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਜੀ। ਆਹ ਦੇਖੋ ਜੀ, ਆਹ ਇੱਕ ਤਸਵੀਰ ਹੈ ਜੀ। ਹਾਂਜੀ
ਹਾਂਜੀ। ਇਹ ਜੀ ਹੈਗੀ ਹੈ ਆਪਣਾ ਉਹਨਾਂ ਦੇ ਦਾਦੀ ਜੀ ਸਰਦਾਰ ਸੂਰਤ ਸਿੰਘ, ਉਹਨਾਂ ਦੇ ਇਹ ਆਪਣਾ ਉਹਨਾਂ ਦਾ ਬੇਟਾ ਸਰਦਾਰ ਨਰਿੰਦਰ ਸਿੰਘ ਪੰਜ ਸਾਲ ਦੇ ਸੀਗੇ, ਤੇ ਇਹ ਦਾਦੀ ਜੀ ਇਹਨਾਂ ਦੇ।
ਜੀ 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 ਜੀ। ਹੂੰ ਜੀ।
ਹਾਂਜੀ, ਤੇ ਇਹ ਤਾਇਆ ਤਾਈ ਜੀ ਹੈ, ਡੈਡੀ ਦੇ ਤਾਈ ਜੀ।
ਹੂੰ ਇਹ ਤਾਈ ਜੀ ਹੈ ਜੀ।
ਹਾਂਜੀ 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 ਇਹ ਸੀਗਾ।
ਹੂੰ ਦੇਖੋ ਜੀ, ਇਹ ਜਿਹੜਾ ਹੈ ਬੜਾ ਪੁਰਾਣਾ ਕਿਲ੍ਹਾ ਜੀ। ਕੁਝ ਤਸਵੀਰਾਂ ਹੋਰ ਵੀ ਦਿਖਾਣੇ ਜੀ ਤੁਹਾਨੂੰ। ਇਹ ਕਿਹਨਾਂ ਦੀ ਤਸਵੀਰ ਹੈ ਜੀ?
ਇਹ ਸਰਦਾਰ ਨਰਿੰਦਰ ਸਿੰਘ ਜੀ ਦੇ ਮਾਤਾ ਜੀ, ਮਦਰ।
ਜੀ।
ਹਾਂਜੀ, ਇਹ ਮਤਲਬ ਸਾਡੇ ਦਾਦੀ ਜੀ, ਇਹਨਾਂ ਦੀ ਡੈਥ ਹੋ ਗਈ ਸੀਗੀ ਉਦੋਂ ਡੈਡੀ ਨੌ ਨੌ ਮਹੀਨੇ ਦੇ ਸੀਗੇ ਜਦੋਂ ਉਹਨਾਂ ਦੀ ਡੈਥ ਹੋਈ ਹੈ।
ਹੂੰ ਜੀ ਜੀ।
ਹਾਂਜੀ, ਇਹ ਹੈਗੇ ਜੀ ਸਰਦਾਰ ਨਰਿੰਦਰ ਸਿੰਘ ਤੇ ਉਹਨਾਂ ਦੀ ਵਾਈਫ ਸਰਦਾਰਨੀ ਜਤਿੰਦਰ ਕੌਰ, ਜਿਨ੍ਹਾਂ ਨਾਲ ਤੁਸੀਂ ਹੁਣ ਇੰਟਰਵਿਊ ਕਰੋਗੇ।
ਤੇ ਆਹ ਤਸਵੀਰ ਜੀ? ਜੀ, ਇਹਨਾਂ ਦੀ ਉਮਰ ਹੁਣ ਇਸ ਸਮੇਂ ਕਿੰਨੀ ਹੈ ਜੀ?
ਇਹ ਇਹਨਾਂ ਦੀ ਸਤਾਨਵੇਂ ਸਾਲ ਦੀ ਹੈ ਜੀ।
ਇਹ ਕੀ ਨਾਮ ਹੈ ਜੀ ਇਹਨਾਂ ਦਾ?
ਜਤਿੰਦਰ ਕੌਰ।
ਤੁਹਾਡੇ ਨੇਮ ਸੇਕ ਹੈ ਇਹ?
ਹਾਂਜੀ, ਸੇਮ ਨੇਮ ਹੈ ਸਾਡੇ ਸੱਸ ਨੂੰਹ ਦੇ।
ਹਾਂ, ਦੇਖੋ ਜੀ, ਇਹ ਦੇਖੋ ਜੀ ਮਾਤਾ ਜੀ ਜਤਿੰਦਰ ਕੌਰ ਜੀ, ਸਤਾਨਵੇਂ ਸਾਲ ਦੀ ਉਮਰ ਹੈ ਜੀ।
ਹਾਂਜੀ ਹਾਂਜੀ
ਇਹਨਾਂ ਦੇ ਨਾਲ ਵੀ ਪੂਰੀਆਂ ਗੱਲਾਂ ਬਾਤਾਂ ਹੋਣਗੀਆਂ, ਵੀਡੀਓ ਇੱਕ ਤੋਂ ਬਾਅਦ ਇੱਕ ਦਿਖਾਵਾਂਗੇ ਜੀ। ਆਹ ਬਿਲਡਿੰਗ ਕੀ ਹੈ ਜੀ ਇਸ ਕਿਲੇ ਦੀ ਜੀ?
ਹਾਂਜੀ, ਇਹ ਉੱਨੀ ਸੌ ਦੇ ਮਤਲਬ ਲਗਭਗ ਇੱਥੇ ਕਚਹਿਰੀ ਹੁੰਦੀ ਸੀ ਸਰਦਾਰ ਰਣਧੀਰ ਸਿੰਘ ਉਹਨਾਂ ਦੀ।
ਹਾਂਜੀ ਜੀ
ਇਹ ਕਚਹਿਰੀ ਮਤਲਬ ਅੱਗੇ ਆ ਵਿੱਚ ਵਾਲਾ ਕਮਰਾ ਕੋਰਟ ਰੂਮ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਬਣਿਆ ਹੋਇਆ ਇਹ, ਤੇ ਆਲੇ ਦੁਆਲੇ ਆ ਸਾਰੀਆਂ ਕੋਠੜੀਆਂ ਤੇ ਬਰਾਂਡੇ ਤੇ ਦੋ ਦੋ ਕਮਰੇ ਹੋਰ ਰਿਕਾਰਡ ਸਾਂਭਣ ਵਾਸਤੇ ਇਸ ਤਰ੍ਹਾਂ ਬਣੇ ਹੋਏ ਨੇ।
ਜੀ। ਇਹ ਕਹਿ ਸਕਦੇ ਹਾਂ ਕਿ ਕਿਲੇ ਦੀ ਕਚਹਿਰੀ ਹੈ ਜੀ ਪੁਰਾਣੀ ਇਹ।
ਤੇ ਹਾਂਜੀ ਹਾਂਜੀ, ਸਾਰੇ ਆਪਣੇ ਪੂਰੇ ਉਹਦੀ ਜਦ ਉਦੋਂ ਉਸ ਟਾਈਮ ਉੱਨੀ ਸੌ ਵੇਲੇ ਲਗਭਗ ਕਿ ਅੰਬਾਲੇ ਹੁੰਦੀ ਸੀ ਕਚਹਿਰੀ, ਉਸ ਤੋਂ ਬਾਅਦ ਇੱਥੇ ਹੀ ਸੁਣਵਾਈ ਹੁੰਦੀ ਸੀਗੀ।
ਜੀ। ਹੂੰ ਹਾਂ, ਅੰਬਾ ਉਦੋਂ ਜ਼ਿਲ੍ਹਾ ਅੰਬਾਲਾ ਹੁੰਦਾ ਸੀਗਾ ਨਾ ਜੀ, ਤੇ ਅੰਬਾਲੇ ਦੀ ਕਚਹਿਰੀ ਤੋਂ ਬਾਅਦ ਇੱਥੇ ਜਿਹੜੀ ਸੁਣਵਾਈ, ਉਹ ਸਾਹਮਣੇ ਜਿਹੜੀ ਕਾਰ ਖੜੀ ਜਿੱਥੇ ਉਹ
ਹਾਂਜੀ, ਇਹ ਸੀਗਾ। ਹਾਂਜੀ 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 ਇੱਥੇ ਹਾਂਜੀ ਸੁਣਵਾਈ। ਹਾਂਜੀ, ਉੱਥੇ ਛੋਟੀ ਛੋਟੀਆਂ ਕੋਠੜੀਆਂ ਹੁੰਦੀਆਂ ਸੀ, ਹੁਣ ਸਮੇਂ ਦੇ ਨਾਲ ਉਹ ਮਤਲਬ ਢਹਿ ਗਈਆਂ ਹੋਈਆਂ ਨੇ ਤੇ ਹੁਣ ਉਹ ਮਤਲਬ ਗਰਾਜ ਬਣ ਗਿਆ, ਤੇ ਉੱਥੇ ਥੋੜੇ ਬਹੁਤੇ ਕੈਦੀ ਕਹਿੰਦੇ ਜਿਹੜੇ ਛੋਟੀ ਮੋਟੀ ਸਜ਼ਾ ਦੇਣੀ ਹੁੰਦੀ ਸੀ ਤਾਂ ਉਹਨਾਂ ਵਿੱਚ ਰੱਖੇ ਜਾਂਦੇ ਸੀਗੇ।
ਜੀ। ਹੂੰ ਤੇ ਇਧਰਲੇ ਪਾਸੇ ਸਾਰਾ ਭਰਤਗੜ੍ਹ ਹੈ ਜੀ ਆਹ ਸਾਰਾ?
ਠੀਕ ਹੈ। ਹਾਂਜੀ ਹਾਂਜੀ, ਇਹ ਸਾਰਾ ਭਰਤਗੜ੍ਹ ਆ, ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਡਾ।
ਜੀ।
ਤੇ ਸਾਡੇ ਪਿੰਡ ਦਾ ਵੀ ਇਤਿਹਾਸ ਬੜਾ ਵਧੀਆ ਹੈ ਕਿ ਇਸ ਦਾ ਪਹਿਲਾ ਨਾਮ ਬਸੂਟੀਵਾਲ ਹੁੰਦਾ ਸੀਗਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਬਸੂਟੀ ਹੁੰਦੀ ਸੀਗੀ।
ਜੀ। ਜੀ।
ਸਾਰੀਆਂ ਸ਼ਿਵਾਲਕ ਦੀਆਂ ਪਹਾੜੀਆਂ ਦੇ ਵਿੱਚ ਇਹ ਵਸਿਆ ਸਾਡਾ ਪਿੰਡ।
ਹੂੰ
ਤੇ ਇਸ ਤੇ ਫਿਰ ਉਸ ਤੋਂ ਬਾਅਦ ਫਿਰ ਇਹ ਕਿਲ੍ਹਾ ਗੜ੍ਹ ਸੀਗਾ, ਤੇ ਇਹ ਆਪਣਾ ਜਿਹੜੇ ਇੱਥੇ ਦੇ।
ਜੀ। ਕਿਲਾਗੜ੍ਹ, ਕਿਲਾਗੜ੍ਹ ਤੋਂ ਇਹ ਭਰਤਗੜ੍ਹ ਕੋਈ ਇਸ ਤਰ੍ਹਾਂ ਦਾ ਤੁਸੀਂ ਦੱਸ ਰਹੇ ਸੀ, ਕੀ ਕਹਿੰਦੇ ਸੀਗੇ ਜੀ ਇਹ ਕਿਲਾਗੜ੍ਹ ਕੀ?
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ
ਤੁਸੀਂ ਇੱਕ ਵਰਡ ਦੱਸਿਆ ਸੀ ਮੈਨੂੰ।
ਹਾਂ, ਮੈਂ ਕਹਿੰਦਾ ਮੈਂ ਸ਼ੁਰੂਆਤ ਇੱਥੋਂ ਵੀ ਇੱਥੇ ਬਸੂਟੀ ਵੱਲ ਬੂਟੇ ਹੁੰਦੇ ਸੀ ਜ਼ਿਆਦਾ, ਅਤੇ ਉਸ ਤੋਂ ਇਹਦਾ ਨਾਮ ਬਸੂਟੀਵਾਲ ਪਿਆ ਪਿੰਡ ਦਾ।
ਜੀ।
ਫਿਰ ਇਹ ਉੱਥੇ ਸਤਲੁਜ ਦਰਿਆ ਦੀ ਹੱਦ ਹੈ ਉੱਥੇ ਇੱਕ ਕਿਲੋਮੀਟਰ ਜਿੱਥੇ ਅਸੀਂ ਖੜ੍ਹੇ ਹਾਂ ਕਿਲ੍ਹੇ ਤੋਂ।
ਜੀ ਜੀ।
ਅਤੇ ਪਹਿਲਾਂ ਇੱਥੇ ਨਾਲਾਗੜ੍ਹ ਦੇ ਰਾਜੇ ਦਾ ਹੱਦ ਸੀਗੀ ਸਤਲੁਜ ਤੱਕ, ਅਤੇ ਉਹਨਾਂ ਦੇ ਬੇਟੇ ਹੋਏ ਸੀਗੇ ਭਰਤ, ਅਤੇ ਉਹਨਾਂ ਨੇ ਆਪਣੇ ਬੇਟੇ ਦੇ ਨਾਮ 'ਤੇ ਇਸ ਪਿੰਡ ਦਾ ਨਾਮ ਬਸੂਟੀਵਾਲ ਤੋਂ ਭਰਤ ਤੋਂ ਫਿਰ ਭਰਤਪੁਰ ਰੱਖਿਆ।
ਜੀ। ਹੂੰ
ਫਿਰ ਜਦੋਂ ਕਿਲ੍ਹਾ ਬਣਿਆ ਸਤਾਰਾਂ ਸੌ ਤਰਾਸੀ ਵਿੱਚ, ਫਿਰ ਇਸ ਪਿੰਡ ਦਾ ਨਾਮ ਸਿੰਘਪੁਰੀਆ ਮਿਸਲ ਨੇ ਭਰਤਪੁਰ ਤੋਂ ਭਰਤਗੜ੍ਹ ਰੱਖਤਾ।
ਹੂੰ ਦੇਖੋ ਜੀ, ਸਿੰਘਪੁਰੀਆ ਮਿਸਲ ਨੇ ਨਾਂ ਰੱਖਿਆ ਜੀ ਭਰਤਗੜ੍ਹ ਜੀ। ਆਹ ਕਹਾਣੀ ਦੇਖੋ ਸਰਦਾਰ ਸਾਹਿਬ ਨੇ ਦੱਸੀ ਹੈ ਜੀ। ਅਸੀਂ ਪਹਿਲਾਂ ਕਈ ਵਾਰੀ ਪੁੱਛਿਆ ਲੋਕਾਂ ਤੋਂ ਭਰਤਗੜ੍ਹ ਕਿਉਂ ਕਹਿੰਦੇ ਜੀ, ਕਹਿੰਦੇ ਗੜ੍ਹ ਸੀਗਾ ਜੀ, ਇਹ ਟਿੱਬੇ ਸੀਗੇ ਜੀ।
ਹਾਂਜੀ।
ਤਾਂ ਅਸਲ ਗੱਲ ਇਹ ਹੈ ਵੀ ਤਾਂ ਕਹਿੰਦੇ ਇਸ ਨੂੰ ਭਰਤਗੜ੍ਹ।
ਨਹੀਂ, ਇਹ ਹੈ ਜੀ, ਹਾਂਜੀ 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 ਹਾਂਜੀ। ਨਾਲਾਗੜ੍ਹ ਦੇ ਜਿਹੜੇ ਰਾਜਾ ਸੀ ਨਾ ਜੀ, ਉਹਨਾਂ ਦਾ ਸਭ ਤੋਂ ਛੋਟੇ ਬੇਟੇ ਦਾ ਨਾਮ ਸੀਗਾ, ਉਹਦੇ ਹਿੱਸੇ ਆਇਆ ਸੀ ਇਹ, ਉਹਨਾਂ ਦੇ ਨਾਂ ਦੇ ਉੱਤੇ ਇਹਦਾ ਨਾਂ ਪਿਆ ਹੈ।
ਜੀ।
ਇਹਦੀ ਇਹ ਉਹ ਹੈਗੀ ਹੈ ਹਿਸਟਰੀ ਭਰਤਗੜ੍ਹ ਦੀ।
ਹਾਂ, ਲਓ ਜੀ, ਇਹ ਤਾਂ ਪੂਰੀ ਗੁੱਥੀ ਸੁਲਝਾਤੀ ਸੀ ਤੁਸੀਂ।
ਹਾਂ। <laughs> ਹਾਂਜੀ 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 ਹਾਂਜੀ
ਇਹ ਸਵਾਲ ਦੇਖੋ, ਕਈ ਵਾਰੀ ਅਸੀਂ ਦੇਖੋ ਸ਼ਹਿਰਾਂ ਨੂੰ ਕਵਰ ਕਰਦੇ ਹਾਂ ਨਾ ਜੀ, ਜਦੋਂ ਅਸੀਂ ਜਾਂਦੇ ਹਾਂ ਤਾਂ ਅਸੀਂ ਸਾਡੀ ਇੱਛਾ ਹੁੰਦੀ ਕਿ ਇਸ ਸ਼ਹਿਰ ਦਾ ਨਾਂ ਕਿਵੇਂ ਪਿਆ ਜੀ।
ਹਾਂਜੀ
ਜਿਵੇਂ ਰੋਪੜ ਦਾ ਨਾਮ ਰੂਪਨਗਰ ਕਿਸ ਤਰ੍ਹਾਂ ਪਿਆ ਜੀ, ਜਾਂ ਭਰਤਗੜ੍ਹ ਕਿਸ ਤਰ੍ਹਾਂ ਬਣਿਆ ਜੀ, ਚੰਡੀਗੜ੍ਹ ਨਾਂ ਕਿੱਦਾਂ ਪਿਆ ਜੀ।
ਹਾਂਜੀ
ਇਹ ਨਾਵਾਂ ਦੀ ਕਹਾਣੀ ਹੈ ਨਾ ਜੀ ਸਾਰੀ।
ਹਾਂਜੀ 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 ਬਿਲਕੁਲ ਬਿਲਕੁਲ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਾਹਿਬ, ਜਿਹੜਾ ਰਾਮਦਾਸਪੁਰ ਪਹਿਲਾਂ ਕਹਿੰਦੇ ਸੀਗੇ ਜੀ ਉਸਨੂੰ, ਅਨੰਦਪੁਰ ਸਾਹਿਬ ਦੇ ਵੀ ਕਈ ਨਾਂ ਜੀ, ਹੈ ਨਾ ਜੀ।
ਹਾਂਜੀ ਹਾਂਜੀ ਹਾਂ, ਹਨਾ। ਹਾਂਜੀ ਹਾਂਜੀ ਹਾਂ।
ਤਾਂ ਇਹ ਚੀਜ਼ਾਂ ਹੈਗੀਆਂ, ਇਤਿਹਾਸ ਨੂੰ ਫਰੋਲਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਬੜਾ ਪੁਰਾਣਾ ਇਹ ਕਿਲ੍ਹੇ ਦਾ ਰੱਖ ਰਖਾਵ ਇਸ ਸਮੇਂ ਕਿੰਨੇ ਪਰਿਵਾਰ ਰਹਿ ਰਹੇ ਜੀ ਆਪਣੇ?
ਅਸੀਂ ਦੋ ਫੈਮਲੀਆਂ ਰਹਿ ਰਹੀਆਂ ਜੀ।
ਜੀ
ਹਾਂ, ਸਰਦਾਰ ਸੁਦਰਸ਼ਨ ਸਿੰਘ ਜੀ ਦੇ ਬੇਟਾ ਤੇ ਅਸੀਂ ਨਰਿੰਦਰ ਸਿੰਘ ਜੀ ਦੀ, ਸਰਦਾਰ ਨਰਿੰਦਰ ਸਿੰਘ ਜੀ।
ਜੀ। ਜਿਹੜਾ ਟੂਰਿਜ਼ਮ ਦੇ ਨਾਲ ਲਗਾਇਆ ਹੋਇਆ ਉਹ ਦੂਸਰਾ ਪੋਰਸ਼ਨ ਹੈ, ਪੰਜਾਬ ਟੂਰਿਜ਼ਮ ਨਾਲ ਚੱਲਦਾ ਜੀ।
ਉਹ ਹਾਂਜੀ ਹਾਂਜੀ, ਉਹ ਦੂਸਰਾ। ਹਾਂਜੀ ਹਾਂਜੀ ਹਾਂਜੀ, ਸੁਦਰਸ਼ਨ ਸਿੰਘ ਉਹਨਾਂ ਦਾ ਜੀ, ਸਾਡੇ ਚਾਚਾ ਜੀ ਦਾ।
ਜੀ ਜੀ। ਆਹ ਪੋਰਸ਼ਨ ਇਹ ਇਹ ਤੁਹਾਡਾ ਹਿੱਸਾ ਹੈ ਜੀ, ਇੱਧਰ ਵਾਲਾ ਹਿੱਸਾ
ਹਾਂਜੀ, ਇਹ ਹਾਂਜੀ ਇਹ ਸਾਡਾ ਹਿੱਸਾ ਇੱਧਰ ਨੂੰ।
ਜੀ?
ਹਾਂਜੀ, ਤੇ ਬਾਕੀ ਇਹ ਉੱਧਰ ਦੂਸਰਿਆਂ ਚਾਚਾ ਜੀ ਉਹਨਾਂ ਦਾ ਹਿੱਸਾ।
ਹੂੰ। ਲਓ ਜੀ, ਇੱਥੋਂ ਇੱਕ ਕਲੋਜ਼ ਕੈਮਰਾ ਦਿਖਾਓ ਜੀ, ਇੱਥੋਂ ਵਿਹੜਾ ਦਿਖਾਓ ਜੀ ਪੂਰਾ ਜੀ। ਪੁਰਾਣਾ ਕਿਲ੍ਹਾ ਜਿਹੜਾ ਦੇਖੋ ਜੀ ਦਿਖਾ ਰਹੇ ਜੀ ਭਰਤਗੜ੍ਹ ਦਾ, ਔਰ ਭਰਤਗੜ੍ਹ ਦਾ ਕਿਲ੍ਹਾ ਇਸ ਸਮੇਂ ਇੰਟੈਕਟ ਹੈਗਾ ਬਿਲਕੁਲ ਜੀ। ਔਰ ਇਹ ਦਸਵੀਂ ਪੀੜ੍ਹੀ ਦੇ ਨਾਲ ਗੱਲਬਾਤ ਹੋ ਰਹੀ ਹੈ ਜੀ। ਔਰ ਉਹ ਬਜ਼ੁਰਗ ਮਾਤਾ ਜੀ ਜਤਿੰਦਰ ਕੌਰ ਜੀ, ਤੁਹਾਡੇ ਸੱਸ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਹੈ, ਇੰਟਰਵਿਊ ਕਰਨੀ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਨਹੀਂ ਜ਼ਰੂਰ ਜ਼ਰੂਰ ਜੀ।
ਬਿਲਕੁਲ ਸੋਝੀ 'ਚ ਹੈ, ਗੱਲਬਾਤ ਕਰਦੇ।
ਹਾਂਜੀ ਹਾਂਜੀ ਬਿਲਕੁਲ, ਹਾਂਜੀ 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 ਬਿਲਕੁਲ।
ਉਹ ਪੰਜਾਬੀ ਲਹਿਰ ਤੇ ਉਹਨਾਂ ਦੀ ਇੱਕ ਇੰਟਰਵਿਊ ਪਹਿਲਾਂ ਦੇਖੀ ਵੀ ਹੈ, ਹਾਂ ਦੇਖੀ ਵੀ ਹੈ ਜੀ।
ਹਾਂਜੀ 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 ਠੀਕ ਹੈ।
ਕੀ ਕਹਿਣਾ ਚਾਹੁੰਦੇ ਜੀ ਇਸ ਕਿਲ੍ਹੇ ਦੀ ਲੋਕੇਸ਼ਨ, ਜੇਕਰ ਅਸੀਂ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਜਾਂ ਕਿਹੜੇ ਕਿਹੜੇ ਸਟੇਸ਼ਨ? ਇੱਕ ਤਾਂ ਨਾਲਾਗੜ੍ਹ ਆ ਗਿਆ ਜੀ ਇੱਥੇ ਜੀ।
ਹਾਂਜੀ।
ਹਾਂਜੀ।
ਹਾਂਜੀ, ਹੋਰ ਜੀ?
ਹੋਰ ਇਹ ਸੱਤ ਕਿਲ੍ਹੇ ਸੀਗੇ ਸਿੰਘਪੁਰੀਆ ਮਿਸਲ ਦੇ, ਅਤੇ ਪਹਿਲਾ ਕਿਲ੍ਹਾ ਬੁੰਗਾ ਸਾਹਿਬ ਹੈ, ਅਤੇ ਬੁੰਗਾ ਸਾਹਿਬ ਦਾ ਕਿਲ੍ਹਾ ਢਹਿ ਗਿਆ ਹੋਇਆ।
ਜੀ
ਉਹਨਾਂ ਦੀ ਫੈਮਿਲੀ ਉੱਨੀ ਸੌ ਚਾਲੀ 'ਚ ਐਕਸਟਿੰਟ ਐਕਸਟਿੰਕਟ ਹੋ ਗਈ ਸੀਗੀ।
ਜੀ।
ਅਤੇ ਇਹ ਦੂਸਰਾ ਕਿਲ੍ਹਾ ਇਹ 'ਚ ਅਸੀਂ ਰਹਿ ਰਹੇ। ਫਿਰ ਤੀਸਰਾ ਕਿਲ੍ਹਾ ਇੱਥੋਂ ਘਨੌਲੀ ਹੈ, ਜਿਹਨੇ ਤੁਸੀਂ ਪਹਿਲਾਂ ਇੰਟਰਵਿਊ ਕੀਤੀ ਹੈ ਅਮਰਿੰਦਰ ਸਿੰਘ ਜੀ ਦੀ।
ਜੀ। ਜੀ।
ਅਤੇ ਉਸ ਤੋਂ ਬਾਅਦ ਫਿਰ ਕੰਦੋਲੇ ਵਾਲਿਆਂ ਦਾ ਕਿਲ੍ਹਾ ਹੈਗਾ ਏ, ਅਤੇ ਉਸ ਤੋਂ ਅੱਗੇ ਫਿਰ ਅਟਲਗੜ੍ਹ ਵੀ ਹੈਗਾ ਕਿਲ੍ਹਾ, ਅਤੇ ਫਿਰ ਸੱਤ ਫਿਰ ਲਾਸਟ ਕਿਲ੍ਹਾ ਹੈਗਾ ਮਨੌਲੀ, ਜਿਹੜਾ ਮੋਹਾਲੀ ਦੇ ਕੋਲ ਪੈਂਦਾ ਏ, ਅਤੇ ਉਹਨਾਂ ਦੀ ਫੈਮਿਲੀ ਵੀ ਹੈ ਨਹੀਂ।
ਜੀ। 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 ਹੂੰ ਜੀ।
ਇਹ ਸੱਤ ਕਿਲ੍ਹੇ ਸੀਗੇ ਇੱਦਾਂ। ਇਹ ਸਾਰੇ ਸਤਲੁਜ ਦੇ ਕੰਢੇ ਆ ਸੱਤ ਕਿਲ੍ਹੇ ਜਿੰਨੇ ਵੀ ਬਣੇ ਆ ਇਹ।
ਸਿੰਘਪੁਰੀਆ ਮਿਸਲ ਨਾਲ ਸੰਬੰਧਿਤ ਸੱਤ ਕਿਲ੍ਹੇ ਹੈ ਜੀ।
ਹਾਂਜੀ ਹਾਂਜੀ, ਸੱਤ ਕਿਲ੍ਹੇ ਸੀਗੇ। ਅਤੇ ਜਿਹੜਾ ਸਾਡਾ ਮੇਨ ਕਿਲ੍ਹਾ ਸੀਗਾ ਉਹ ਜਲੰਧਰ ਸੀਗਾ, ਕਿਉਂਕਿ ਸਾਡੀ ਜਿਹੜੀ ਸਿੰਘਪੁਰੀਆ ਮਿਸਲ ਦੀ ਰਿਆਸਤ ਸੀਗੀ ਉਹ ਸਤਲੁਜ ਦਰਿਆ ਤੋਂ ਇੱਧਰ ਵੀ ਅਤੇ ਉੱਧਰ ਵੀ ਸੀਗੀ ਪਰਾਂ।
ਜੀ ਜੀ।
ਅਤੇ ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਫਿਰ ਉਹਨਾਂ ਨੇ ਮਿਸਲਾਂ ਜਦੋਂ ਇਕੱਠੀਆਂ ਕੀਤੀਆਂ, ਫਿਰ ਸਾਡਾ ਪੋਰਸ਼ਨ ਉੱਧਰ ਰਹਿ ਗਿਆ। ਫਿਰ ਸਤਲੁਜ ਤੋਂ ਇੱਧਰ ਵਾਲਾ ਪੋਰਸ਼ਨ ਸਾਡੇ ਕੋਲ ਆ ਗਿਆ, ਸਿੰਘਪੁਰੇ ਕੋਲ। ਅੱਧੇ ਅੱਧੀ ਟੈਰੀਟਰੀ ਉੱਧਰ ਰਹਿ ਗਈ।
ਅੱਧੀ ਟੈਰੀਟਰੀ ਉਹ ਜਲੰਧਰ ਵਾਲੇ ਪਾਸੇ ਰਹਿ ਗਈ।
ਹਾਂਜੀ, ਜਲੰਧਰ ਵਾਲੇ ਪਾਸੇ ਰਹਿ ਰਹਿ ਗਈ।
ਹੂੰ ਲਓ
ਇੱਕ ਦੱਸਣਾ ਭੁੱਲ ਗਏ, ਬੇਲੇ ਵਾਲਾ ਕਿਲ੍ਹਾ, ਇੱਕ ਬੇਲੇ ਵੀ ਸੀਗਾ, ਬੇਲੇ ਵੀ ਸੀਗਾ ਕਿਲ੍ਹਾ, ਹਾਂਜੀ।
ਹਾਂਜੀ, ਬੇਲੇ ਵੀ ਕਿਲ੍ਹਾ ਸੀਗਾ। ਅੱਛਾ ਅੱਛਾ
ਉਹ ਜਿਹੜੇ ਉੱਥੇ ਸੀਗੇ ਸਾਡੇ ਮਤਲਬ ਪੀੜ੍ਹੀ ਦੇ ਵਿੱਚੋਂ, ਉਹਨਾਂ ਨੇ ਆਪਣਾ ਜਿਹੜਾ ਕਤਲਗੜ੍ਹ ਸਾਹਿਬ ਗੁਰਦੁਆਰਾ ਉੱਥੇ ਬੌਲੀ ਸਾਹਿਬ ਬਣੇ ਹੋਏ ਆ, ਉਹਨਾਂ ਨੇ ਉਹਨਾਂ ਦੀ ਸੇਵਾ ਉੱਥੇ ਉਹਨਾਂ ਨੇ ਕੀਤੀ ਹੋਈ ਹੈ।
ਜੀ,
ਉਹ ਵੀ ਇਤਿਹਾਸ ਤੁਸੀਂ ਮਤਲਬ ਉਹਤੇ।
ਅੱਛਾ, ਸਿੰਘਪੁਰੀਆ ਮਿਸਲ ਨਾਲ ਸੰਬੰਧਿਤ ਹੈ ਉਹ ਸਾਰਾ ਜੀ।
ਹਾਂਜੀ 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 ਸਾਡੀ ਜਿਹੜਾ ਫੈਮਿਲੀ ਟਰੀ ਹੈ ਜੀ, ਉਹਨਾਂ ਦੇ ਵਿੱਚੋਂ ਆ ਉਹ।
ਜੀ, ਸ਼੍ਰੀ ਚਮਕੌਰ ਸਾਹਿਬ ਦਾ ਗੁਰਦੁਆਰਾ ਸਾਹਿਬ ਦੀ ਸੇਵਾ ਉਹਨਾਂ ਨੇ ਕੀਤੀ ਹੈ ਜੀ।
ਹਾਂਜੀ ਹਾਂਜੀ ਕਤ ਹਾਂਜੀ ਕਤਲਗੜ੍ਹ ਸਾਹਿਬ, ਹਾਂਜੀ, ਕਤਲਗੜ੍ਹ ਗੁ- ਗੁਰਦੁਆਰਾ ਸਾਹਿਬ ਦੀ ਸੇਵਾ ਉਹਨਾਂ ਦੇ ਮਤਲਬ ਹੁਣ ਉੱਥੇ ਆਪਣਾ ਉਹ ਸਾਰਾ ਮਤਲਬ ਖਤਮ ਹੋ ਚੁੱਕਿਆ ਬੇਲੇ ਦਾ ਕਿਲ੍ਹਾ, ਅਤੇ ਉਹਦੀ ਜਗ੍ਹਾ ਕੁੜੀਆਂ ਦਾ ਕਾਲਜ ਖੁੱਲਿਆ ਹੋਇਆ ਉੱਥੇ ਨਰਸਿੰਗ।
ਜੀ ਹੂੰ ਜੀ। ਮਹਾਰਾਣੀ ਸਤਿੰਦਰ ਕੌਰ ਜਿਹੜਾ ਸਕੂਲ ਵੀ ਚੱਲਦਾ, ਉੱਥੇ ਸਕੂਲ ਵੀ ਚੱਲਦਾ।
ਹਾਂਜੀ ਹਾਂਜੀ, ਉਹਨਾਂ ਦੇ ਨਾਂ ਦੇ ਉੱਤੇ ਹੈ, ਹਾਂਜੀ, ਉਹ ਉਹਨਾਂ ਦੇ ਨਾਂ ਦੇ ਉੱਤੇ, ਹਾਂਜੀ ਹਾਂਜੀ, ਉਹਨਾਂ ਦੇ ਨਾਂ ਦੇ ਉੱਤੇ ਆ ਉਹ।
ਲਓ ਜੀ, ਜੇਕਰ ਤੁਹਾਡੀ ਵੀ ਕੋਈ ਜਾਣਕਾਰੀ ਹੈਗੀ ਹੈ ਇਸ ਕਿਲ੍ਹੇ ਬਾਰੇ ਜੀ, ਦੇਖੋ ਸਿੰਘਪੁਰੀਆ ਮਿਸਲ ਨਾਲ ਸੰਬੰਧਿਤ ਮੈਂ ਜਿਵੇਂ ਦੱਸਿਆ ਕਿ ਸਿੱਖ ਇਤਿਹਾਸ ਦੀ ਇੱਕ ਲੜੀ ਜੁੜਦੀ ਜੀ ਇਸ ਕਿਲ੍ਹੇ ਦੇ ਨਾਲ ਜੀ। ਟੋਟਲ ਕਿੰਨੇ ਕਿਲ੍ਹੇ ਕਿਲ੍ਹੇ ਦੱਸੇ ਜੀ ਤੁਸੀਂ?
ਇਹ ਸੱਤ ਕਿੱਲੇ ਸੀਗੇ ਸਤਲੁਜ ਤੋਂ ਇੱਧਰ।
ਹਾਂ, ਸੱਤ ਕਿਲ੍ਹੇ। ਦੇਖੋ ਜੀ, ਇਹ ਰੋਪੜ ਜ਼ਿਲ੍ਹੇ ਦੇ ਵਿੱਚ ਹੈ ਜੀ ਸਾਰਾ ਕੁਝ ਜੀ। ਔਰ ਦੇਖੋ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ, ਪਤਾ ਲੱਗਣਾ ਚਾਹੀਦਾ, ਇਸ ਕਰਕੇ ਅਸੀਂ ਇਹ ਕਿਲ੍ਹਾ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ ਕਿਲ੍ਹਾ ਬਹੁਤ ਵੱਡਾ ਜੀ, ਕਾਫੀ। ਕਿੰਨਾ ਕੁ ਏਰੀਆ ਕਿੰਨਾ ਕੁ ਹੈ ਜੀ ਇੱਥੇ?
ਇਹ ਜੀ ਟੋਟਲ ਏਰੀਆ ਇਹਦਾ ਕਿਲ੍ਹੇ ਦਾ ਵੀਹ ਕਨਾਲ ਹੈ, ਅਤੇ ਬਾਕੀ ਸੌ ਕਿੱਲੇ ਦੇ ਲਗਭਗ ਸਾਡੀ ਆ ਸਾਰੇ ਦੋਨਾਂ ਫੈਮਲੀਆਂ ਦੀ ਜ਼ਮੀਨ ਹੈ।
ਜੀ? ਸੌ ਕਿੱਲੇ ਦੀ ਜ਼ਮੀਨ ਹੈ ਤੇ
ਹਾਂਜੀ ਹਾਂਜੀ ਹਾਂਜੀ, ਇੱਥੇ ਅਤੇ ਬਾਕੀ ਸਾਡੀ ਇੱਕ ਜ਼ਮੀਨ ਪਿਰਥੀਪੁਰ ਹੈ।
ਜੀ।
ਹਾਂਜੀ, ਜਿਹੜੀ ਸਾਡੀ ਮਤਲਬ ਵਾਹੀ ਯੋਗ ਆ, ਜਿਹੜੀ ਠੇਕੇ ਠੁਕੇ 'ਤੇ ਦਿੰਦੇ ਹਾਂ ਅਸੀਂ, ਉਹ ਉਸ ਸਾਈਡ ਹੈ।
ਹੂੰ ਚੈਨਲ ਦੇਖਦੇ ਹੋ ਤੁਸੀਂ ਸਾਡਾ?
ਹਾਂਜੀ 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 ਹਾਂਜੀ, ਸਾਰੀਆਂ ਵੀਡੀਓ ਦੇਖਦੇ ਹਾਂ, ਤੁਹਾਡਾ ਚੈਨਲ ਦੇਖਦੇ ਹਾਂ ਖੂਬ।
ਵੀਡੀਓਜ਼ ਦੇਖਦੇ ਹੋ ਤੁਸੀਂ?
ਹਾਂਜੀ
ਹੂੰ ਦੇਖੋ ਜੀ, ਇਹ ਪਰਿਵਾਰ ਸਾਡੇ ਚੈਨਲ ਦੇ ਨਾਲ ਵੀ ਜੁੜਿਆ ਹੋਇਆ ਹੈ। ਜੇਕਰ ਤੁਹਾਡੀ ਵੀ ਕੋਈ ਜਾਣਕਾਰੀ ਹੈ, ਦੇਖੋ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਨੇ ਲੋਕ, ਕਿਲ੍ਹੇ ਨਾਲ ਸੰਬੰਧਿਤ ਕੋਈ ਗੱਲ ਤੁਸੀਂ ਦੱਸਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਦੱਸੋ ਤੇ ਇਹਨਾਂ ਦਾ ਜਵਾਬ ਵੀ ਦੇ ਦਿਓ।
ਹਾਂਜੀ ਹਾਂਜੀ
ਜੇ ਕਮੈਂਟ ਸੈਕਸ਼ਨ 'ਚ ਕੋਈ ਕਿਸੇ ਨੂੰ ਕੋਈ ਕਨਫਿਊਜ਼ਨ ਹੁੰਦਾ ਤਾਂ ਇਸ ਸਰਦਾਰ ਸੁਪ੍ਰੀਤ ਸਿੰਘ ਜੀ ਦਸਵੀਂ ਪੀੜ੍ਹੀ ਵਾਲੇ ਜੀ, ਇਹ ਜ਼ਰੂਰ ਜਵਾਬ ਦੇਣਗੇ ਤੁਹਾਨੂੰ।
ਹਾਂਜੀ,
ਇਹਨਾਂ ਦੀ ਡਿਊਟੀ ਲਾਤੀ ਜੀ ਤੁਹਾਡੀ ਇਹ ਕਿ ਕਮੈਂਟ ਸੈਕਸ਼ਨ 'ਚ ਕੋਈ ਕਮੈਂਟ ਆਉਂਦਾ ਇਸ ਵੀਡੀਓ ਦੇ ਤਾਂ ਉਸ ਦਾ ਜਵਾਬ ਇਹ ਤੁਹਾਨੂੰ ਦੇਣਗੇ।
ਠੀਕ ਹੈ ਸਰ।
ਕੋਈ ਇੱਕ ਹੋਰ ਵੀ ਹੈ, ਸੁਣਿਆ ਕਿ ਭਰਤਗੜ੍ਹ ਦੇ ਨਾਲ ਸੰਬੰਧਿਤ ਹੈਗਾ ਹੰਸਾਲੀ ਵਾਲੇ ਬਾਬਾ ਜੀ ਦਾ ਕੋਈ ਸੰਬੰਧ ਕੀ ਹੈ ਜੀ?
ਹਾਂਜੀ ਹਾਂਜੀ ਬਾਬ ਬਾਬਾ ਜੀ ਜਦੋਂ ਛੋਟੇ ਬਚਪਨ ਵਿੱਚ ਸੀਗੇ, ਆਉਂਦੇ ਸੀਗੇ ਉਰੇ ਕਿਲ੍ਹੇ 'ਚ ਆਏ ਆ ਜਦੋਂ ਉਹ, ਤਾਂ ਜਿਹੜੇ ਮੈਂ ਤੁਹਾਨੂੰ ਦਾਦੀ ਜੀ ਸਰਦਾਰ ਨਰਿੰਦਰ ਸਿੰਘ ਗੋਦੀ 'ਚ ਬੈਠੇ ਉਹ ਦਾਦੀ ਜੀ, ਉਹਨਾਂ ਨੇ ਉਹਨਾਂ ਨੂੰ ਪਛਾਣਿਆ ਸੀਗਾ ਬਾਬਾ ਜੀ ਨੂੰ।
ਜੀ। ਹੂੰ ਅੱਛਾ, ਤੇ ਬਾਬਾ ਜੀ ਹੰਸਾਲੀ ਵਾਲੇ ਇੱਥੋਂ ਦੇ ਭਰਤਗੜ੍ਹ ਦੇ ਨੇ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਜਨਮ ਭਰਤਗੜ੍ਹ ਦਾ ਹੈ ਜੀ।
ਅੱਛਾ, ਜਨਮ ਭਰਤਗੜ੍ਹ ਦਾ ਹੈ ਉਹਨਾਂ ਦਾ
ਜਨਮ ਭਰਤਗੜ੍ਹ ਦਾ, ਉਸ ਤੋਂ ਬਾਅਦ ਫਿਰ ਉਹਨਾਂ ਦਾ ਸਰਦਾਰ ਨਰਿੰਦਰ ਸਿੰਘ ਜੀ ਨਾਲ ਬਹੁਤ ਪਿਆਰ ਸੀਗਾ, ਅਤੇ ਉਹ ਫਿਰ ਇੱਥੇ ਜਿਹੜਾ ਆਹ ਕੋਠੀ ਦੇ ਨਾਲ ਬਾਹਰਲਾ ਕਮਰਾ, ਉੱਥੇ ਬਾਬਾ ਜੀ ਫਿਰ ਆ ਕੇ ਗ੍ਰਾਮੋਫੋਨ ਸੁਣਦੇ ਹੁੰਦੇ ਸੀਗੇ।
ਜੀ।
ਅਤੇ ਉਹ ਬਾਬਾ ਜੀ ਕੋਲ ਜਾਣਾ ਤਾਂ ਬਾਬਾ ਜੀ ਨੇ ਹਮੇਸ਼ਾ ਕਹਿਣਾ ਵੀ ਗ੍ਰਾਮੋਫੋਨ ਕਿੱਥੇ ਗਿਆ ਭਾਈ ਤੁਹਾਡਾ?
ਅੱਛਾ।
ਅਤੇ ਉਹ ਕਿਸੇ ਸੰਤਾਂ ਨੇ ਲੈ ਲਿਆ ਸੀ ਆਪਣਾ ਮੰਮੀ ਜੀ, ਮੰਮੀ ਉਹਨਾਂ ਕੋਲੋਂ।
ਹੂੰ ਜੀ।
ਅਤੇ ਫਿਰ ਫਿਰ ਕਹਿੰਦੇ ਵੀ ਭਾਈ ਲੈ ਆਓ ਗ੍ਰਾਮੋਫੋਨ ਸਾਨੂੰ।
ਹੂੰ ਅੱਛਾ
ਹਾਂਜੀ ਹਾਂ, ਬਾਬਾ ਜੀ ਬਹੁਤ ਮਤਲਬ ਕਿ ਹਾਂਜੀ ਹਾਂ, ਯਾਦ ਕਰਦੇ ਸੀਗੇ।
ਜੀ। ਲਓ ਜੀ, ਬਹੁਤ ਬਹੁਤ ਵਧੀਆ ਲੱਗਿਆ ਜੀ। ਤੁਸੀਂ ਇਹ ਗੱਲ ਵੀ ਬੜੀ ਵਧੀਆ ਲੱਗੀ ਕਿ ਤੁਸੀਂ ਸਾਡਾ ਚੈਨਲ ਵੀ ਦੇਖ ਰਹੇ ਹੋ ਤੇ ਔਰ ਇਹਨਾਂ ਨੇ ਸਾਡਾ ਸਵਾਗਤ ਬੜਾ ਵਧੀਆ ਕੀਤਾ ਜੀ, ਬਹੁਤ ਵਧੀਆ ਤਰੀਕੇ ਨਾਲ ਆਪ ਸੰਪਰਕ ਕੀਤਾ ਇਹਨਾਂ ਨੇ ਸਾਨੂੰ ਕਿ ਕਿਲ੍ਹਾ ਦਿਖਾਓ ਜੀ।
ਹਾਂਜੀ।
ਇਹ ਵੱਡੀ ਗੱਲ ਹੈ ਜੀ ਸਾਡੇ ਲਈ, ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਤੁਸੀਂ ਸਾਨੂੰ ਖੁਦ ਕਿਹਾ, ਟੈਲੀਫੋਨ ਦੇ ਰਾਹੀਂ ਇਹਨਾਂ ਨੇ ਸੰਪਰਕ ਕੀਤਾ।
ਹਾਂਜੀ ਹਾਂਜੀ।
ਜਿਵੇਂ ਕਿ ਅਕਸਰ ਅਸੀਂ ਕਹਿੰਦੇ ਰਹਿੰਦੇ ਹਾਂ, ਜੇ ਕੋਈ ਚੀਜ਼ ਤੁਸੀਂ ਦਿਖਾਉਣਾ ਚਾਹੁੰਦੇ ਤਾਂ ਤੁਸੀਂ ਉੱਥੋਂ ਪਕੜ ਲਈ ਸਾਡੀ ਗੱਲ ਜੀ।
ਹਾਂਜੀ। ਹਾਂਜੀ ਹਾਂਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਧੰਨਵਾਦ ਜੀ।
ਹਾਂਜੀ।
ਔਰ ਕਿਲ੍ਹੇ ਦੇ ਨਾਲ ਸੰਬੰਧਿਤ ਹੋਰ ਵੀ ਕਈ ਚੀਜ਼ਾਂ ਅਸੀਂ ਤੁਹਾਨੂੰ ਦਿਖਾਵਾਂਗੇ ਜੀ।
ਸ਼ੁਕਰੀਆ ਜੀ।
ਔਰ ਇੱਕ ਇੱਕ ਚੀਜ਼, ਇੱਕ ਇੱਕ ਦੇਖੋ, ਇਸ ਦੀ ਇਮਾਰਤ ਸਾਜ਼ੀ ਖਾਸ ਤੌਰ ਤੇ ਬੜੀ ਜ਼ਬਰਦਸਤ ਇਮਾਰਤ ਸਾਜ਼ੀ ਹੈ ਔਰ ਸਾਰੀ ਇਮਾਰਤ ਸਾਜ਼ੀ ਵੀ ਦਿਖਾਵਾਂਗੇ। ਔਰ ਬਜ਼ੁਰਗ ਮਾਤਾ ਜੀ ਸਤਾਨਵੇਂ ਸਾਲਾ, ਉਹਨਾਂ ਦੇ ਨਾਲ ਮਾਤਾ ਜੀ ਜਤਿੰਦਰ ਕੌਰ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਆਪਾਂ। ਅ, ਪੂਰੇ ਵੀਡੀਓਜ਼ ਇੱਕ ਤੋਂ ਬਾਅਦ ਇੱਕ ਆਉਂਦੇ ਰਹਿਣਗੇ, ਦੇਖਦੇ ਰਹੋ ਜੀ। ਇੱਕ ਝਲਕ ਜਿਹੜੀ ਹੈ ਤੁਹਾਨੂੰ ਇੱਥੋਂ ਦਿਖਾਉਂਦੇ ਆ ਇਮਾਰਤ ਸਾਜ਼ੀ ਦੀ ਜੀ। ਆਹ ਦੇਖੋ ਜੀ ਤੁਸੀਂ ਇਮਾਰਤ ਸਾਜ਼ੀ ਜੀ, ਇਹ ਕਿਲ੍ਹਿਆਂ ਦੀ ਇਮਾਰਤ ਸਾਜ਼ੀ ਦੇਖੋ ਜੀ। ਇਹ ਸਿੰਘਪੁਰੀਆ ਮਿਸਲ ਦਾ ਕਿਲ੍ਹਾ ਔਰ ਆਹ ਦੇਖ ਸਕਦੇ ਹੋ ਜੀ ਤੁਸੀਂ, ਛੋਟੀ ਜਿਹੀ ਝਲਕ ਦਿਖਾ ਰਹੇ ਹਾਂ, ਬਾਕੀ ਤਸਵੀਰਾਂ ਰਾਹੀਂ, ਛੋਟੇ ਛੋਟੇ ਕਲਿੱਪਸ ਦੇ ਰਾਹੀਂ, ਇਹ ਸਾਰੇ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਇੱਕ ਤੋਂ ਬਾਅਦ ਇੱਕ ਵੀਡੀਓਜ਼ ਆਉਣਗੇ ਜੀ। ਆਪਾਂ ਚੱਲੀਏ ਜੀ, ਮਾਤਾ ਜੀ ਨਾਲ ਕਰੀਏ ਜੀ ਗੱਲਬਾਤ ਜੀ। ਹੂੰ।